ਇਹ ਜੀ ਪਿੰਡ ਮਿਸ਼ਰੀ ਵਾਲਾ, ਗੌਰਮੈਂਟ ਹਾਈ ਸਮਾਰਟ ਸਕੂਲ, ਉਹਦੇ ਨਾਲ ਹੀ ਸਾਡਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਆ। ਆ ਸਕੂਲ ਦੇ ਬੱਚੇ ਜਿਹੜੇ ਆ ਪੜ੍ਹਨ ਆ ਰਹੇ ਆ, ਟੀਚਰ ਸਾਹਿਬਾਨ ਆ। ਤੇ ਉਸ ਦੇ ਨਾਲ ਹੀ ਤੁਸੀਂ ਜਿਹੜਾ ਮਿਸ਼ਰੀ ਵਾਲਾ ਬੋਰਡ ਲੱਗਾ ਤੇ ਉਹਦੇ ਨਾਲ ਹੀ ਸਾਡੀ ਸਕੂਲ ਦੀ ਹੱਦ ਚਲੀ ਜਾਂਦੀ ਆ, ਜਿੱਥੇ ਆ ਬਣਾਏ ਆ ਸਿੱਖਿਆ ਦੇ ਕੰਮ ਲਿਖੇ ਗਏ ਆ ਕੰਧਾਂ ਦੇ ਉੱਤੇ। ਤੇ ਉਹਦੇ ਨਾਲ ਹੀ ਉਹ ਜਿਹੜਾ ਟਰਾਂਸਫਾਰਮਰ ਆ, ਕੰਧ ਦੇ ਨਾਲ ਕੰਧ ਸਾਂਝੀ ਆ ਜਿਹੜਾ ਸਾਡਾ ਸ਼ਰਾਬ ਦਾ ਠੇਕਾ। ਦੋ ਦੁਕਾਨਾਂ ਨਜ਼ਰ ਆਉਂਦੀਆਂ ਹੋਣਗੀਆਂ, ਸ਼ਰਾਬ ਦਾ ਠੇਕਾ ਤੇ ਨਾਲ ਹੀ ਕਟਿੰਗ ਦੀ ਦੁਕਾਨ ਆ। ਉਸ ਤੋਂ ਅੱਗੇ ਨਾਲ ਹੀ ਸਾਡਾ ਪਿੰਡ ਸ਼ੁਰੂ ਹੋ ਜਾਂਦਾ। ਇੱਕੋ ਹੀ ਰਸਤਾ ਸਾਡਾ ਬੱਚਿਆਂ ਦਾ ਸਕੂਲ ਆਉਣ ਲਈ, ਠੇਕੇ ਕੋਲੋਂ ਦੀ ਕਟਿੰਗ ਦੀ ਦੁਕਾਨ ਆ, ਨਾਲ ਹੀ ਆ ਪੁਰਾਣੀ ਬਿਲਡਿੰਗ ਦਿਸਦੀ ਹੋਏਗੀ ਜਿਹੜੇ ਬੇਬਾਦ ਕਮਰੇ ਪਏ ਆ, ਤੇ ਪਿੱਛੇ ਸਾਡੇ ਟੈਂਕੀ ਆ। ਟੈਂਕੀ ਦੀ ਬੈਕ ਸਾਈਡ ਤੇ ਐਂਡ ਤੇ ਅਸੀਂ ਜਿਮ ਖੋਲ੍ਹਿਆ ਸੀ। ਐਂਡ ਤੇ ਬਿਲਡਿੰਗ ਆ ਜਿਹੜੀ ਕਿ ਇਸ ਟਾਈਮ ਦਰਵਾਜ਼ੇ ਖੁੱਲ੍ਹੇ ਆ ਤੇ ਉਹਦਾ ਸਮਾਨ ਸਮੂਨ ਵਿਕ ਚੁੱਕਾ, ਨਸ਼ਈਆਂ ਨੇ ਵੇਚ ਦਿੱਤਾ। ਤੇ ਜਿਹਦੇ ਵਿੱਚ ਬੈਠ ਕੇ ਆਮ ਹੀ ਜਿਹੜੇ ਸਾਡੇ ਨੌਜਵਾਨ ਨਸ਼ਾ ਕਰਦੇ ਆ। ਤੇ ਉਸ ਨਾਲ ਹੀ ਵਿੱਚ ਗਰਾਊਂਡ ਆ, ਨਾਲ ਹੀ ਵਿੱਚ ਗਰਾਊਂਡ ਆ। ਤੁਹਾਨੂੰ ਆ ਬਾਸਕਟਬਾਲ ਦੀ ਗਰਾਊਂਡ ਨਜ਼ਰ ਆਉਂਦੀ ਹੋਊਗੀ, ਮੈਂ ਜ਼ੂਮ ਕਰਦਾ। ਆ ਬਾਸਕਟਬਾਲ ਦੀ ਗਰਾਊਂਡ ਆ ਜਾਂ ਹੋਰ ਗਰਾਊਂਡ ਆ। ਸਾਡਾ ਇੱਕ ਕਮਰਾ ਬਣਾਇਆ ਸੀ ਅਸੀਂ, ਲਾਇਬ੍ਰੇਰੀ ਬਣਾਈ ਸੀ, ਲਾਲ ਬਿਲਡਿੰਗ ਜਿਹੜੀ ਆ। ਇੱਧਰ ਆਣ ਕੇ ਬੱਚੇ ਇਸ ਪਾਸਿਓਂ ਸਕੂਲ ਦੇ ਆਣ ਕੇ ਆਪਦੀ ਗਰਾਊਂਡ 'ਚ ਖੇਡਣ ਆਉਂਦੇ ਆ, ਜਿਹੜਾ ਕਿ 2, 2.5, 3 ਸਾਲ ਤੋਂ ਸਾਡਾ ਬੱਚਿਆਂ ਦਾ ਖੇਡਣਾ ਬੰਦ ਹੋਇਆ ਪਿਆ ਇਹਨਾਂ ਨਸ਼ਈਆਂ ਕਰਕੇ ਤੇ ਇਸ ਆ ਠੇਕੇ ਕਰਕੇ, ਜਿੱਥੇ ਉਹ ਲੇਡੀਜ਼ ਤੁਰੇ ਜਾਂਦੇ ਉਹ ਠੇਕਾ। ਇੱਥੇ ਮੰਡੀਰ ਖੜ੍ਹਦੀ ਆ, ਨਸ਼ੇ ਕਰਦੀ ਆ, ਨਸ਼ੇ ਵਿਕਦੇ ਆ। ਨਾਲ ਹੀ ਬਾਈਪਾਸ ਜਿਹੜੀ ਸੜਕ ਜਾਂਦੀ ਥੱਲੇ ਦੀ, ਇੱਥੋਂ ਦੀ ਆਰਾਮ ਨਾਲ ਆਉਂਦੇ ਆ ਕਾਰ ਤੇ ਮੋਟਰਸਾਈਕਲ ਤੇ, ਤੇ ਠੇਕੇ ਦੇ ਸਾਹਮਣੇ ਆਪਦੀਆਂ ਪੁੜੀਆਂ ਲੈ ਕੇ ਨਸ਼ੇ ਦੀਆਂ ਗਾਂਹ ਜਾਂਦੇ ਆ।
ਤੇ ਇੱਥੇ ਸ਼ਰੇਆਮ ਜਿਹੜਾ ਨਸ਼ੇ ਦਾ ਅੱਡਾ ਹੈ, ਇਲਾਕੇ ਦਾ ਜਿੰਨਾ ਵੀ ਨਸ਼ਾ ਇੱਥੋਂ ਵਿਕਦਾ, ਇਲਾਕੇ ਦੇ ਜਿੰਨੇ ਵੀ ਪਿੰਡਾਂ ਪੁੰਡਾਂ ਤੋਂ ਆਉਂਦੇ ਆ। ਕੋਈ ਸਾਡਾ ਇਹ ਅੱਡਾ ਤੇ ਇੱਕ ਦੂਸਰੇ ਪਾਸੇ ਇੱਕ ਸਾਡਾ ਸੇਮ ਨਾਲੇ ਦੇ ਨਹਿਰ ਆ, ਜਿੱਥੇ ਵੀ ਸੜਕ ਲਿੰਕ ਰੋਡ ਜਿਹੜੀ ਸ਼ਹਿਜ਼ਾਦੀ ਨੂੰ ਜਾਂਦੀ ਆ, ਉੱਥੇ ਆਮ ਲੋਕ ਜਾਂਦੇ ਆਉਂਦੇ ਆ, ਮੁੱਦਕੀ ਨੂੰ ਜਾਂਦਾ ਰਸਤਾ ਉਹ। ਉੱਥੇ ਵੀ ਅੱਜ ਕੱਲ੍ਹ ਇਹਨਾਂ ਦਾ ਵੇਚਣ ਦਾ ਢੰਗ ਆ, ਫੋਨ ਕੀਤਾ, ਵਹੀਕਲ ਤੇ ਬੰਦਾ ਆਇਆ, ਉਹ ਫੜ ਕੇ ਗਾਂਹ ਗਿਆ, ਬਸ 1 ਮਿੰਟ ਦਾ ਕੰਮ ਆ। ਇਸ ਸਕੂਲ ਦੇ ਵਿੱਚ ਸਾਡੇ ਅੱਜ ਤੋਂ 2 ਸਾਲ ਪਹਿਲਾਂ 15-16 ਕੰਪਿਊਟਰ ਚੋਰੀ ਕੀਤੇ ਇਹਨਾਂ ਨਸ਼ੇ ਵਾਲਿਆਂ ਨੇ, ਤੇ ਅਜੇ ਤੱਕ ਸਰਕਾਰ ਵੱਲੋਂ ਕੰਪਿਊਟਰ ਨਹੀਂ ਮਿਲੇ, ਜਿਹੜੇ ਕਿ ਬੱਚਿਆਂ ਦੀ ਸਾਰੀ ਪੜ੍ਹਾਈ ਖਰਾਬ ਹੋ ਰਹੀ ਆ। ਅਸੀਂ ਪਿੰਡ ਵਾਲਿਆਂ ਹਾਰ ਕੇ ਇੱਕ ਚੌਂਕੀਦਾਰ ਵੀ ਰੱਖਿਆ, ਜਿਹਦੀ ਅਸੀਂ ਪੇ ਅਸੀਂ ਆਪ ਅਦਾ ਕਰਦੇ ਰਹੇ ਹਾਂ। ਫਿਰ ਥੋੜ੍ਹਾ ਜਿਹਾ ਚੋਰੀਆਂ ਚਾਰੀਆਂ ਤੇ ਸੁਧਾਰ ਹੋਇਆ। ਇਸ ਕਰਕੇ ਸਰਕਾਰ ਨੂੰ ਸਾਡੀ ਬੇਨਤੀ ਆ, ਕਿਰਪਾ ਕਰਕੇ ਜਿੱਥੇ ਤੁਸੀਂ ਵਿੱਦਿਆ ਤੇ ਜ਼ੋਰ ਦਿੱਤਾ, ਪ੍ਰਾਈਵੇਟ ਸਕੂਲਾਂ ਦੇ ਬਰਾਬਰ ਸਟੈਂਡਰਡ ਲੈ ਕੇ ਜਾਣਾ ਚਾਹੁੰਦੇ ਹੋ, ਤੇ ਜੇ ਤੁਸੀਂ ਮੇਰੇ ਪਿੰਡ ਦਾ ਹਾਲ ਵੇਖੋ ਤੇ ਜੇ ਇੱਕ ਠੇਕਾ ਹੀ ਨਹੀਂ ਚੁਕਾ ਸਕਦੇ, ਉੱਥੋਂ ਨਸ਼ੇ ਬੰਦ ਹੀ ਨਹੀਂ ਕਰ ਸਕਦੇ। ਮੈਂ ਸ਼ਰੇਆਮ ਤੁਹਾਨੂੰ ਕਹਿ ਰਿਹਾ ਵੀ ਮੇਰੇ ਪਿੰਡ ਇਸ ਜਗ੍ਹਾ ਤੇ ਨਸ਼ਾ ਵਿਕ ਰਿਹਾ ਤੇ ਸ਼ਰਾਬ ਦਾ ਠੇਕਾ ਮੌਜੂਦ ਆ। ਐਮਐਲਏ ਸਾਹਿਬ ਨੂੰ ਕਹਿਣ ਤੋਂ ਇਲਾਵਾ ਵੀ ਜਿਹੜਾ ਮੌਕੇ ਦਾ ਐਸਐਚਓ, ਉਹਨੂੰ ਵੀ ਬੇਨਤੀ ਕੀਤੀ ਪਿੱਛੇ ਜਿਹੇ ਗੁਰਪ੍ਰੀਤ ਸਿੰਘ ਨੂੰ, ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤਾ। ਤੇ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਫਲ ਹੋ ਰਹੀ ਆ? ਕਿਵੇਂ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਸਿੱਖਿਆ ਦੀ ਨੀਤੀ ਜਿਹੜੀ ਆ, ਥਾਂ ਥਾਂ ਤੇ ਉਦਘਾਟਨ ਕਰ ਰਹੇ ਆ, ਸਾਡੇ ਵੀ ਐਮਐਲਏ ਸਾਹਿਬ ਉਦਘਾਟਨ ਕਰਕੇ ਗਏ ਆ, ਪਰ ਉਹ ਜਿਹੜੇ ਕਮਰੇ ਆਲਰੇਡੀ ਪਹਿਲਾਂ ਹੀ ਸਾਲ 2 ਸਾਲਾਂ ਤੋਂ ਬਣੇ ਆ, ਉਹਦੇ ਵਿੱਚ ਹੁਣ ਕੋਈ ਨਹੀਂ ਨਵੀਂ ਗ੍ਰਾਂਟ ਦਿੱਤੀ, ਸਿਰਫ ਉਦਘਾਟਨ ਕਰਕੇ ਚਲੇ ਗਏ ਆ। ਤੇ ਇਸੇ ਠੇਕੇ ਕੋਲੋਂ ਦੀ ਗੁਜ਼ਰੇ ਆ। ਤੇ ਚਾਰ ਪੰਜ ਫੋਨ ਉਹਨਾਂ ਨੂੰ ਮੈਂ ਠੇਕੇ ਸੰਬੰਧੀ ਆਲਰੇਡੀ ਕਰ ਚੁੱਕਾ ਪਹਿਲਾਂ, ਪਰ ਲਾਰਿਆਂ ਤੋਂ ਇਲਾਵਾ ਅਜੇ ਤੱਕ ਕੋਈ ਸਾਡੇ ਪੱਲੇ ਨਹੀਂ ਪਿਆ। ਇਹ ਮੈਂ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਉਹਨਾਂ ਦੇ ਵੀ ਧਿਆਨ 'ਚ ਲਿਆਂਦਾ ਸੀ। ਇਸ ਕਰਕੇ ਕਿਰਪਾ ਕਰਕੇ ਸਾਨੂੰ ਇਹ ਵੀ ਪਤਾ ਸੀਐਮ ਸਾਹਿਬ ਆਪਣਾ ਦਿਲੋਂ ਜ਼ੋਰ ਲਾ ਰਹੇ ਆ, ਪੂਰਾ ਹਿੰਮਤ ਦੇ ਨਾਲ, ਦਲੇਰੀ ਦੇ ਨਾਲ ਪੰਜਾਬ ਨੂੰ ਸੁਧਾਰਨਾ ਚਾਹੁੰਦੇ ਆ, ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਪਰ ਫਿਰ ਮੈਂ ਕਹਾਂਗਾ, ਜਿਵੇਂ ਮੈਂ ਅੱਗੇ ਵੀ ਇੰਟਰਵਿਊ ਦਿੱਤੀ ਆ, ਵੀ ਗਰਾਊਂਡ ਲੈਵਲ ਤੇ ਅਜੇ ਕਈ ਐਮਐਲਏ ਸਾਹਿਬ ਨੇ ਇਹੋ ਜਿਹੇ ਆ ਜਿਨ੍ਹਾਂ ਦੇ ਮਾੜੇ ਅਨਸਰਾਂ ਨਾਲ ਸੰਬੰਧ ਆ, ਥੱਲੜੇ ਅਜੇ ਪੁਲਿਸ ਅਫਸਰ ਵੀ ਇਹੋ ਜਿਹੇ ਆ ਜਿਨ੍ਹਾਂ ਦੇ ਅਜੇ ਸੰਬੰਧ ਟੁੱਟੇ ਨਹੀਂ।
ਤੇ ਇਹ ਥੱਲੜਾ ਜਿਹੜਾ ਨੈਕਸਸ ਆ ਗਰਾਊਂਡ ਪੱਧਰ ਤੇ, ਜਿੰਨਾ ਚਿਰ ਅਸੀਂ ਤੋੜਦੇ ਨਹੀਂ, ਓਨਾ ਚਿਰ ਸਾਡੇ ਲਈ ਇਹ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਠੱਲ ਜ਼ਰੂਰ ਪੈ ਗਈ ਆ, ਪਰ ਪੂਰੀ ਕਾਮਯਾਬੀ ਦਿਸ ਨਹੀਂ ਰਹੀ, ਕਿਉਂਕਿ ਸਾਡੇ ਪਿੰਡ ਤਾਂ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਚੱਲਿਆ ਆ ਰਿਹਾ। ਪਹਿਲਾਂ ਇਹ ਸੀ ਕਿ ਵੀ ਸ਼ਰੇਆਮ ਦਿੰਦੇ ਸੀ ਫੜ ਕੇ, ਪੁੜੀਆਂ ਲੈ ਜਾਓ, ਆਹ ਲੈ ਜਾਓ। ਹੁਣ ਥੋੜ੍ਹਾ ਜਿਹਾ ਪਰਦੇ ਨਾਲ ਮੋਟਰਸਾਈਕਲਾਂ ਤੇ ਵਹੀਕਲਾਂ ਤੇ ਵਿਕਣ ਲੱਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।